ਰੰਤਾਰ ਦੀ ਬ੍ਰਹਮਪੁਰਾ ਮੰਡੀ ਵਿੱਚ ਲਿਫਟਿੰਗ ਨਾ ਹੋਣ ਕਾਰਨ ਮੰਡੀ ਦੀ ਲੇਬਰ ਹੋਈ ਪਰੇਸ਼ਾਨ ਪੰਜਾਬ ਸਰਕਾਰ ਖਿਲਾਫ ਜਮ ਕੇ ਕੀਤੀ ਨਾਰੇਬਾਜੀ ਇਸ ਮੌਕੇ ਤੇ ਕਿਸਾਨਾਂ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ ਹਾਂਜੀ ਸਰ ਕੀ ਨਾਮ ਆਪ ਦਾ ਨਰਿੰਦਰ ਸਿੰਘ ਜੀ ਬ੍ਰਹਮਪੁਰਾ ਮੰਡੀ ਤੇ ਸਰ ਕੀ ਪਰੇਸ਼ਾਨੀ ਆ ਰਹੀ ਮੰਡੀ ਵਿੱਚ ਆਸਾਨੀ ਜੀ ਆ ਆਪਣੇ ਦੀ ਆ ਰਹੀ ਹੈ ਜੀ ਲਿਫਟਿੰਗ ਦੀ ਆ ਰਹੀ ਹੈ ਕੋਈ ਗੱਡੀ ਇੱਕ ਦੇ ਤੀਜੇ ਚੌਥੇ ਦਿਨ ਇੱਕ ਗੱਡੀ ਆਉਂਦੀ ਹੈ ਜੀ ਡਰ ਜਿਹੜੀ ਵਹਿਲੀ ਬੈਠੀ ਹੋਇਆ ਸਤਾ ਰਹੀ ਹੈ ਅਸੀਂ ਘਰਾਂ ਪਿਆਲਾ ਗੱਡੀ ਕੋਈ ਆ ਨਹੀਂ ਰਹੀ ਜੀ ਟੱਕੀ ਮੰਗ ਕਰਦੇ ਹਾਂ ਅੱਗੇ ਹੋਈ ਆ ਜੀ ਗੱਡੀਆਂ ਦੇਣ ਜੀ ਵੀ ਲਿਵਰ ਵਾਲੇ ਵੀ ਢੋਕ ਕੇ ਆਪੇ ਘਰਾਂ ਪਿਆ ਗੱਡੀ ਉਹ ਮੰਗੋ ਜੀ ਛੱਡ ਕੇ ਰਹਿ ਹਲਕਾਵ ਦਾ ਇੱਕ ਤੋਂ ਕੋਈ ਮੰਗ ਕਰਦੇ ਜੀ ਹਾਂਜੀ ਹਲਕਾਵ ਦਾ ਇੱਕ ਤੋਂ ਕੋਈ ਮੰਗ ਕਰਦੇ ਆਓ ਜਿਵੇਂ ਹੱਕਾ ਬਤਾਇਆ ਕਾ ਵੇ ਚਾਹੇ ਕੋਈ ਤਖਰੀ ਮੰਤਰੀ ਆਵੇ ਚਾਹੇ ਕੋਈ ਤਖਰੀਬਨ ਪ੍ਰਸ਼ਾਸਨ ਦਾ ਬੰਦਾ ਕੋਈ ਹੋਰ ਆਵੇ ਉਹ ਸਾਡੀ ਸੁਣੇ ਗੱਲ ਵੀ ਠੀਕ ਤੇ ਤੁਹਾਨੂੰ ਗੱਡੀਆਂ ਦਿੱਤੀਆਂ ਜਾਣਗੀਆਂ ਚਾਹੇ ਜੈ ਟਮਾਟਾ ਹੋਇਆ ਜਾਊਗਾ ਤੁਹਾਡਾ ਕੋਈ ਸਾਡੀ ਮੰਗ ਹੈ ਕੋਈ ਅਧਿਕਾਰੀ ਨਹੀਂ ਆਇਆ ਤਾਂ ਕਿੱਥੇ ਨਹੀਂ ਜੀ ਕੋਈ ਅਧਿਕਾਰੀ ਨਹੀਂ ਆਇਆ ਠੀਕ ਹਾਂ ਜੀ ਸਰ ਕੀ ਨਾਮ ਤੁਹਾਡਾ ਬਲਵੰਤ ਸਿੰਘ ਜੀ ਸਰ ਇੱਕ ਗ੍ਰਾਮਪੁਰ ਕੀ ਸਰ ਮਸਲਾ ਨਰਮ ਵਿੱਚ ਕਰ ਰਹੇ ਤੁਸੀਂ ਮਸਲਾ ਇਹ ਜੀ ਕਣਕ ਦੀ ਲੱਗ ਭਾਗ ਇੱਥੇ 1,30,35,000 ਰੁਪਈ ਮੱਡੀ ਚ ਜਿਹੜੀ ਪਰਚੇਜ ਹੋ ਗਈ ਆ ਲਿਫਟਿੰਗ ਹੈ ਜਿਹੜੀ ਨਾ ਮਾਤਰੀਆ ਬਿਲਕੁਲੀ ਉਹ ਇੱਕ ਅੱਧੀ ਗੱਡੀ ਕੋਈ ਆਉਂਦੀ ਕਦੀ ਆ ਗਈ ਕਦੀ ਆਈ ਨਾ ਕਈ ਕੀ ਦਿਨ ਤੇ ਹੁਣ ਤੇ ਕੱਲ ਪਰ ਤਿੰਨ ਚਾਰ ਦਿਨੋਂ ਗੇ ਕੋਈ ਵੀ ਗੱਡੀ ਨਹੀਂ ਮੰਡੀ ਚ ਇੰਟਰ ਹੋਈ ਤੇ ਲਿਫਟਿੰਗ ਦੇ ਕੋਲ ਲੇਵਰ ਜਿਹੜੀ ਉਹ ਮਾਲ ਤੋਲ ਕੇ ਬਿਲਕੁਲ ਵੇਲੀ ਆ ਘਟੋ ਘਟ ਤਿੰਨ ਚਾਰ ਸੌ ਬੰਦਾ ਸਾਰੀ ਮੰਡੀ ਚ ਵੇਲਾ ਬੈਠਾ ਅਸੀਂ ਹੋਰ ਵੀ ਕਈ ਪੰਡੀਆਂ ਤੋੜਾ ਕੀਤਾ ਜਿਵੇਂ ਹਾਂ ਜਿਵੇਂ ਸਰਕਾਰ ਨੇ ਕਿਹਾ ਸੀ ਕਿ ਮੰਡੀ ਦੇ ਵਿੱਚ ਨੁਕਸਾਨ ਅਸਲ ਸੂਟਗਾ ਉਸ ਉਸੇ ਟਾਈਮ ਉਸ ਤੋਂ ਬਾਅਦ ਉਹਨੂੰ ਪੈਸੇ ਦਿੱਤੇ ਜਾਣਗੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਪਰ ਆਏ ਦੇ ਨੇ ਆਏ ਦੇ ਨਹੀਂ ਦੇਖ ਰਹੇ ਅਸੀਂ ਕਿ ਮੰਡੀਆਂ ਦੇ ਵਿੱਚ ਨਾ ਕਾਫੀ ਪਰੇਸ਼ਾਨੀ ਆ ਰਹੀ ਆ ਕਿ ਹੋਣਾ ਕਿ ਇੱਕ ਦਿਨ ਚੋਲਾ ਸਾਹਿਬ ਇਹ ਮੀਟਿੰਗ ਦੇ ਵਿੱਚ ਗਿਆ ਸੀ ਉੱਥੇ ਵੀ ਆ ਗੱਡੀਆਂ ਕੋਈ ਜਿਵੇਂ ਕੋਈ ਟੈਂਡਰ ਮਾਲ ਕੇ ਉਹਨਾਂ ਨੇ ਗੱਡੀਆਂ ਨਹੀਂ ਦੇ ਰਿਆ ਤੇ ਇੱਥੇ ਵੀ ਇਹ ਮਸਲਾ ਹੀ ਆ ਵਹਿਲਾ ਜੀ ਇੱਥੇ ਟੈਂਡਰ ਵਾਲੇ ਜਿਹੜੇ ਆ ਇਹਨਾਂ ਕੋਈ ਗੱਡੀ-ਕੁੱਡੀ ਤੇ ਕੋਈ ਹੁੰਦੀ ਨਹੀਂ ਇਹ ਕੋਈ ਸਰਕਾਰੀ ਮਿਲੀ ਭੁਗਤਾਨਾ ਪਤਾ ਨਹੀਂ ਕਿਦਾਂ ਗੱਡੀਆਂ-ਕੁੱਡੀਆਂ ਸ਼ੋਅ ਕਰਕੇ ਟੈਂਡਰ ਲੈ ਲੈਂਦੇ ਆ ਇਹ ਦੋ ਮੁੜਕੇ ਸਾਰਾ ਗਲਗਲਵਾ ਆਰਤੀਏ ਤੇ ਗੱਲ ਪਾ ਦਿੰਦੇ ਆ ਕਿ ਆਰਤੀ ਦਾ ਪ੍ਰੈਸ਼ਰ ਹੁੰਦਾ ਲੇਬਰ ਦਾ ਵੀ ਜਗਾ ਦਾ ਵੀ ਵੀ ਆਰਤੀਆ ਚੁੱਕੇ ਮਾਲ ਅੱਗੇ ਉਹ ਕੋਈ ਅਲ ਲੋਡਿੰਗ ਦੀ ਵੀ ਪ੍ਰੋਬਲਮ ਆ ਚਲੋ ਪੇਮੈਂਟ ਦਾ ਤੇ ਜ਼ਿੰਮੇਦਾਰਾਂ ਨੂੰ ਮਿਲ ਜਾਂਦੀ ਪੇਮੈਂਟ ਤੋਂ ਨਹੀਂ ਕੋਈ ਏਡੀ ਤੰਗੀ ਜਿਆਦਾ ਇਹੀ ਹੋ ਰਹੀ ਆ ਵੀ ਹੁਣ ਲੇਬਰ ਪਾਲ ਸਾਰਾ ਤਲ ਗਿਆ ਮੰਡੀ ਲੇਬਰ ਵੀ ਘਰਾਂ ਨੂੰ ਜਾਣੀ ਆ ਬਿਹਾਰ ਤੋਂ ਲੇਬਰ ਆਈ ਆ ਤੇ ਉਹ ਕੋਈ ਮਹਲਾ ਲਿਫਟਿੰਗ ਦਾ ਹੋ ਨਹੀਂ ਰਿਹਾ ਕੀ ਪ੍ਰਸ਼ਾਸਨ ਮੰਗ ਕਰਦੇ ਹੈ ਪ੍ਰਸ਼ਾਸਨ ਕੋਈ ਮੰਗ ਕਰਦੀ ਆ ਵੀ ਇਹਦਾ ਲਿਫਟਿੰਗ ਦਾ ਹਰ ਸਾਲ ਹੀ ਜਿਹੜਾ ਇਦਾਂ ਦਾ ਹੁੰਦਾ ਪਿਆ ਕੋਈ ਇਹਦਾ ਪੱਕਾ ਸੋਲੂਸ਼ਨ ਕੱਢਿਆ ਜਾਵੇ ਕੋਈ ਟੈਂਡਰ ਵਾਲੇ ਕੋਈ ਗੱਡੀ-ਕੁੱਡੀ ਤਾਂ ਹੁੰਦੀ ਨਹੀਂ ਮਾਲ ਤਾਂ ਫਿਰ ਵੀ ਆੜਤੀਆਂ ਘਟਵਾਉਂਦੇ ਆ ਇਹਦਾ ਪੱਕਾ ਹੀ ਕੋਈ ਪਰਮਾਨੈਂਟ ਹੱਲ ਕੋਈ ਆੜਤੀਆਂ ਨੂੰ ਇਹਦੇ ਲਈ ਠੋਈ ਠੋਈ ਦਾ ਕੋਈ ਦਿੱਤਾ ਜਾਵੇ ਪੱਕੇ ਤੌਰ ਤੇ ਉਹ ਆਪਣਾ ਕੋਈ ਵਹੀਕਲਾਂ ਦਾ ਕੋਈ ਇੰਤਜ਼ਾਮ ਕਰ ਲੈ ਜਿੰਨਾ ਕੋ ਮਾਲ ਤੋਲਦਾ ਹਾਂਜੀ ਮੇਰੀ ਕੀ ਨਾਮ ਆਪਣਾ ਮੇਰਾ ਨਾਮ ਹਾਜੀ ਸੇਦ ਇਹ ਵਿਤ ਲਿਫਟਿੰਗ ਨਹੀਂ ਹੋ ਰਹੀ ਲਫਟੇ ਦਾ ਸਾਰਾ ਆ ਰਹੀ ਕੀ ਨੂੰਾਂ ਤੇ ਅਸੀਂ ਬੜੇ ਦਿਨਾਂ ਦੇ ਬੈਠੇ ਆ ਮੰਡੀਆਂ ਦੇ ਵਿੱਚ ਕੀ ਨੂੰਾਂ ਤੇ ਆ ਲਿਫਟਿੰਗ ਆਵੇ ਤੇ ਗੱਡੀਆਂ ਮਾਲ ਚੁੱਕਣ ਅਸੀਂ 15 20 ਦਿਨ ਹੋ ਗਏ ਪਈ ਦੂਸਰੇ ਕਲੇ ਭਰ ਕੇ ਮਾਲ ਬੈਠੇ ਆ ਲਿਫਟਿੰਗ ਆਵੇ ਤੇ ਲਿਫਟਿੰਗ ਆ ਕੀ ਨੂੰਾਂ ਦੇ ਭਰ ਕੇ ਗੱਡੀਆਂ ਵੇਲੇ ਹੋ ਜੀ ਸਾਰੇ ਮਿੱਤੂ ਗੁਰਬੇਰੇ ਕਿਆਂ ਦੇ ਨਾਲੋਂ ਬੈਠੇ ਆ ਤੇ ਖਰਚਾ ਜਾਨੀ ਕਿ ਉਹ ਜੈਂ ਤੋਂ ਪੈ ਰਿਆ ਆ ਕੋਈ ਅਧਿਕਾਰੀ ਇੱਥੇ ਪਹੁੰਚਦਾ ਹੈ ਕਿ ਨਹੀਂ ਇੱਥੇ ਇੱਥੇ ਅਧਿਕਾਰੀ ਕੋਈ ਨਹੀਂ ਪਹੁੰਚਦਾ ਕਿੰਨੇ ਕਿ ਦਿਨ ਹੋ ਗਏ ਕੋਈ ਅਧਿਕਾਰੀ ਨਹੀਂ ਆਇਆ 5-6 ਦਿਨ ਹੋ ਗਏ ਸਾਰਾ ਗੋਲੀਆਂ ਸਾਰੀਆਂ ਫਿਰ ਭਰ ਕੇ ਕੰਪਲੀਟ ਕਰਤੀਆਂ ਅੱਜ ਕੰਪਲੀਟ ਪਿਆ ਮਾਰ ਸਾਰਾ ਹੁਣ ਗੱਡੀਆਂ ਨਹੀਂ ਆਈ ਗੱਡੀਆਂ ਨਹੀਂ ਆਈਆਂ ਸਾਰੀਆਂ ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਆਹ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆਂ ਵੀ ਗੱਡੀਆਂ ਜਲਦ ਤਰ ਜਲਦ ਪਈ ਛੇਤੀ ਤੋਂ ਛੇਤੀ ਭੇਜਣਾ ਚਾਹੀ ਗੱਡੀਆਂ ਭਰ ਕੇ ਕੋਈ ਆਪਣੇ ਘਰਾਂ ਨੂੰ ਵਾਪਸ ਜਾਈਏ क्या तो तो परेशानी तो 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 आ रही परेशानी यहाँ हम लोग आये है काम करने के लिए काम तो दो चार दिन चला लिफ्टिंग अभी हो ही नहीं रहा यहाँ लिफ्टिंग के लिए हम लोग आज एक हफ्ता से बैठे हुए हैं कहाँ के रहने वाले हम लोग बिहार के रहने वाले हैं अब जैसे आप कह रहे हैं कि गाड़ी नहीं आ रही है आपने काम पूरा पूरी भर के कंप्लीट कर दिया है ना और प्रशासन से क्या मांग करते हैं प्रशासन से यही मांग है गाड़ी भेजे हम लोग को छुट्टी करे बिले खा रहे हैं रोटी दो रुपया कमाई नहीं हुआ दस रुपया खर्चा पड़ जाता हम है हम लोग का यहाँ बिले बैठे अब ये क्या नाम अपना तो क्या बात है बेले बैठे हो कितने दिन हो गया ऐसे बैठे ਆਫਤਾ ਹੋ ਗਿਆ ਗਾੜੀ ਨਹੀਂ ਆਈ ਕੋਈ ਵੀ ਕੋਈ ਵੀ ਗਾੜੀ ਠੀਕ